ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ 73 ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ 53 ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੀ ਹੋਈ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ 73 ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ 53 ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੀ ਹੋਈ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ 73 ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ 53 ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੇ ਹੋਏ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ 73 ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ 53 ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੇ ਹੋਏ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ 73 ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ 53 ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੇ ਹੋਏ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।